जा और गुरुद्वारे गुरुधाम तिना तो खा ਨਾਲਾ ਵਾਸੀਆਂ ਲਈ ਇਹ ਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ 60 ਸਾਲਾਂ ਬਾਅਦ ਅੱਜ ਤੋਂ 60 ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ 68 ਕੇਵੀ ਦਾ ਪਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਭਜਨ ਸਿੰਘ ਈਟੀਓ ਜੀ ਸਾਡੇ ਬਿਲੀ ਪਾਵਰ ਦੇ ਮੰਤਰੀ ਉਹਨਾਂ ਦੇ ਉਦਮਾ ਸਦਕਾ ਇਸ ਬਿਜਲੀ ਘਰ ਨੂੰ 220 ਕੇਵੀ ਦਾ ਜਿਹੜਾ ਅਸੀਂ ਕੀਤਾ ਔਰ ਮੇਰਾ ਖਿਆਲ ਹੈ ਕਿ ਅਗਲੇ 40 ਸਾਲ ਤੱਕ ਇਸ ਸ਼ਹਿਰ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ ਜਿਹੜੇ ਇੰਡਸਟਰੀ ਲੱਗਦੇ ਹੀ ਰਹੀ ਅਸੀਂ ਇੰਡਸਟਰੀ ਤੋਂ ਕੋਰੇ ਸੀ ਬਿਲਕੁਲ ਸਾਡੇ ਕੋਲ ਸਿਰਫ ਇੱਕੋ ਹੀ 슈ਗਰ ਮਿਲ ਸੀਗੀ ਬਿਜਲੀ ਦੀ ਸਮੱਸਿਆ ਹੋਣ ਕਰਕੇ ਹੋਰ ਕੋਈ ਵੀ ਸ਼ੈੱਲਰ ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ ਇਹ ਬਿਜਲੀ ਕਾਰ ਦਾ 1 ਸਾਲ ਦੇ ਵਿੱਚ ਵਿੱਚ ਵੜ ਕੇ ਕੰਪਲੀਟ ਹੋ ਜਾਣਾ ਉਸ ਤੋਂ ਬਾਅਦ ਜਿਹੜਾ ਸਾਡੇ ਅਜ ਨਾਲੇ ਦੀ ਤਕਦੀਰ ਬਦਲ ਜੂਗੀ ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜੂਗਾ ਸਾਡੀ ਐਗਰੋ ਬੇਸਡ ਇੰਡਸਟਰੀ ਸ਼ੈੱਲਰ ਵਗੈਰਾ ਵੱਡੇ ਮਿਲਕ ਪਲਾਂਟ ਵਗੈਰਾ ਜਿਹੜੇ ਉਹਨੇ ਸ਼ੁਰੂ ਹੋ ਜਾਣਗੇ ਸੋ ਅੱਜ ਅਸੀਂ ਸਾਰੇ ਧਰਮਾਂ ਸਿੱਖ ਧਰਮ ਦੇ ਗ੍ਰੰਥੀ ਸਹਿਬਾਨਾਂ ਕੋ ਸਾਡੇ ਮੰਦਰ ਅਨਾਲਾ ਸਾਹਿਬ ਦੇ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਦੇ ਉਹਨਾਂ ਦੇ ਪੂਜਾਰੀ ਸਹਿਬਾਨਾਂ ਕੋ ਚਸਤ ਦੇ ਮੁਖੀਆਂ ਕੋਲੋਂ ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ ਸਾਰੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬੰਨਾ ਸ਼ੁਰੂ ਹੋ ਜਾਊਗਾ ਕਿਉਂਕਿ ਸਭ ਟੈਂਡਰ ਹੋ ਗਿਆ ਸਭ ਕੁਝ ਹੋ ਗਿਆ ਸਭ ਪੈਸੇ ਆ ਗਏ ਆ ਫਿਕੇਦਾਰ ਸਾਰੇ ਰੈਡੀ ਨੇ ਕੱਲ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚੱਲਣੀਆਂ ਸ਼ੁਰੂ ਹੋ ਜਾਣੀਆਂ ਤੋਂ ਮੈਂ ਮੈਂ ਸਮਝਦਾ ਕਿ ਇਹ ਅਜਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਉਹਦੇ ਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਐਡੀ ਇੱਕ ਵੱਡੀ ਸਕਾਤ ਜਿਹੜੀ ਦਿੱਤੀ। ਇਹਦੀ ਅਮਾਉਂਟ ਜਿਹੜੀ ਕਰੀਬ 35 ਕਰੋੜ ਤੋਂ ਥੋੜੀ ਉੱਤੀ ਆ। ਇਹਦਾ ਫਾਇਦਾ ਸਾਡੇ ਨਾਲ ਇਸ ਸ਼ਹਿਰ ਨੂੰ ਹੋਣਾ। ਸਾਡੇ ਜਿੰਨੇ ਬਿਲੀ ਘਾਸ ਸੀਗੇ ਇੱਕ ਬਿਲੀ ਘਾਸ ਛੱਡ ਕੇ ਢੇਰ ਬਾਕੀ ਸਾਡੇ ਬਿਲੀ ਘਰ ਜਿਹੜੇ ਅਜਦਾਲਾ, ਦਮਦਾਸ, ਗਗੋਮਾਲ, ਧਿਆਲ ਪੜੰਗ ਤੇ ਸਾਡਾ ਜਿਹੜਾ ਇੱਧਰ ਇੱਕ ਚੱਕ ਡੋਗਦਾ ਸਾਰੇ ਇੱਥੇ ਜੁੜ ਜਾਣੇ ਆ। ਸਾਦਿਆਂ ਨੂੰ ਬਿਲੀ ਸਪਲਾਈ ਜਿਹੜੀ ਇੱਥੋਂ ਹੋਊਗੀ। ਇਸਾਰੇ ਨਾਲ ਇਹ ਨੂੰ ਮਤਲਬ ਸਭ ਲੋਕ ਕੇ ਵੈਸੇ ਪ੍ਰੈਕਟੀਕਲੀ ਤਾਂ 115 ਪਿੰਡ ਹੋਣਗੇ ਪਰ ਜਦੋਂ ਬਿਜਲੀ ਦਾ ਲੋਡ ਘਟ ਗਿਆ ਤੇ ਆਪਣੇ ਆਪ ਹੀ ਜਿਹੜਾ 1.5 200 ਮਤਲਬ ਜਿਹੜਾ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਸ਼ੁਰੂ ਹੋ ਜਾਣਾ ਖੇਤੀ ਲਈ ਹੋਣ ਦਾ ਪੈਣਾ ਸਾਡੇ ਜਿਹੜੇ ਟੂਬਲ ਵਗੈਰਾ ਕਿਸਾਨਾਂ ਦੇ ਆ ਉਹ ਕਦੀ ਬੰਦ ਨਹੀਂ ਹੋਣਗੇ ਤੇ ਸਾਡਾ ਜਿਹੜਾ ਘਰਾਂ ਦੀ ਸਪਲਾਈ ਜਿਹੜੇ ਲੋਕ ਬੜਾ ਵਿਚਾਰੇ ਕਹਿਣ ਨਾ ਪੈਂਦੇ ਜੀ ਬਿਜਲੀ ਬੰਦ ਹੋ ਗਈ ਜੀ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਜਦੋਂ AC ਵਗੈਰਾ ਚੱਲਦੇ ਆ ਉਦੋਂ ਬੜੀ ਲੋਕਾਂ ਨੂੰ ਤੰਗੀ ਹੁੰਦੀ ਹੈ ਸੋ ਪਬਲਿਕ ਨੂੰ ਇਹ ਤੰਗੀ ਜਿਹੜੀ ਐ ਸਾਲ ਦੇ ਖੀਰ ਦੇ ਵਿੱਚ ਜਿਹੜੀ ਉਹ ਚਾਹੁੰਦਾ ਯਾਰ ਵਾਰੀ ਗਰਮੀਆਂ ਚ ਓਵਰਲੋਡਿੰਗ ਦੀ ਪ੍ਰੋਬਲਮ ਆਉਂਦੀ ਕਿਉਂਕਿ ਬਿਜਲੀ ਜਿਹੜੀ ਇੱਥੋਂ ਸਪਲਾਈ ਆਪਣਾ ਫਤੇਗੜ ਸਾਹਿਬ ਤੋਂ ਆਉਂਦੀ ਸੀ ਤਾਂ ਕਾਫੀ ਮੁਸ਼ਕਲਾਂ ਆਉਂਦੀਆਂ ਸੀ ਹੁਣ ਕਿੰਨਾ ਨਹੀਂ ਨਹੀਂ ਹੁਣ ਤਾਂ 100% ਕੋਈ ਕੋਈ ਕਦੀ ਸਬ ਕੱਟ ਜਾਣਗੇ ਜੀ ਕੁਛ ਨਹੀਂ ਫਤੇਗੜ ਤੋਂ ਲੋਡ ਹੀ ਕੱਟ ਦੇਣਾ ਅਸੀਂ ਕਿਉਂਕਿ ਸਾਡਾ ਸਾਡਾ ਲੋਡ ਇੱਧਰ ਆ ਜਾਣਾ ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ 40 ਸਾਲਾਂ ਤੱਕ ਮੈਨੂੰ ਅਫਸਰ ਨੇ ਦੱਸਿਆ ਜੀ ਤੁਹਾਡੇ ਕੋਈ ਤੰਗੀ ਦੀ ਲੋ 40 ਸਾਲਾਂ ਤੱਕ ਜਿੰਨੀ ਮਰਜ਼ੀ ਲੋਕ ਬਿਜਲੀ ਬੱਤੀ ਜਾਣ ਨੇ ਤੇ 40 ਸਾਲਾਂ ਤੱਕ ਦੀ ਲੋੜ